ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਨੌ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ, ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਨਾ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਨਾ ਜਿਵੇਂ ਤੁਸੀਂ ਇਸ ਚੈਨਲ ਨੂੰ ਕਰ ਰਹੇ ਹੋ। ਬਾਕੀ ਤੁਹਾਨੂੰ ਥੰਬਨੇਲ ਦੇਖ ਕੇ ਪਤਾ ਹੀ ਚੱਲ ਗਿਆ ਹੁਣ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਸੋਹਣੀ ਆ ਜੀ। ਅੱਜ ਦੀ ਵੀਡੀਓ 'ਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ gurbani ਦੇ ਸੰਬੰਧਿਤ ਮੇਰਾ ਐਕਸਪੀਰੀਅੰਸ, ਜਿਹੜਾ ਕਿ ਹਲੇ ਮੇਰੇ ਨਾਲ ਪਰਸੋਂ ਹੀ ਹੋਇਆ। ਉਸ ਤੋਂ ਇਲਾਵਾ ਆਪਣੇ ਇੱਕ ਵਿਊਅਰਸ ਦਾ ਐਕਸਪੀਰੀਅੰਸ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ gurbani ਦੇ ਸੰਬੰਧਿਤ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਇੱਦਾਂ ਦੀ ਵੀਡੀਓਜ਼ ਦੇ ਨਾਲ ਜਿਹੜਾ ਆਪਣਾ ਜੀ ਹੌਸਲਾ ਬਹੁਤ ਵੱਧਦਾ, ਗੁਰੂ ਸਾਹਿਬ ਆਪਣਾ ਵਿਸ਼ਵਾਸ ਜਿਹੜਾ ਹੋਰ ਪੱਕਾ ਹੋ ਜਾਂਦਾ ਤੇ ਆਪਾਂ 'ਚ ਬਹੁਤ ਜ਼ਿਆਦਾ ਮੋਟੀਵੇਟ ਹੁੰਦੇ ਹਾਂ। ਸੋ ਇੱਦਾਂ ਦੀਆਂ ਪੋਜ਼ੀਟਿਵ ਤੇ ਮੋਟੀਵੇਸ਼ਨਲ ਵੀਡੀਓ ਸਾਨੂੰ ਹਮੇਸ਼ਾ ਦੇਖਣੀਆਂ ਚਾਹੀਦੀਆਂ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਜੀ ਆਪਾਂ ਕੁਛ ਕਮੈਂਟ ਆਏ ਸੀ, ਉਹਨਾਂ ਦਾ ਰਿਪਲਾਈ ਜ਼ਰੂਰ ਕਰਾਂਗੇ। ਕੁਛ ਕਮੈਂਟ ਤਾਂ ਜੀ ਇਹ ਆਏ ਸੀ ਵੀ ਸਾਡਾ ਗੁਰੂ ਸਾਹਿਬ ਦੇ ਚਰਨਾਂ ਵਿੱਚ ਬਹਿੰਦੇ ਹਾਂ, ਪਾਠ ਕਰਦੇ ਹਾਂ, ਮਨ ਨਹੀਂ ਜੁੜਦਾ। ਕੁਛ ਕਮੈਂਟ ਆਏ ਸੀ ਵੀ ਜਦੋਂ ਅਸੀਂ ਪਾਠ ਕਰਨ ਬਹਿੰਦੇ ਹਾਂ ਸਾਡਾ ਧਿਆਨ ਕਿਤੇ ਹੋਰ ਚਲਾ ਜਾਂਦਾ। ਕੁਛ ਕਮੈਂਟ ਇਹ ਵੀ ਆਏ ਸੀ ਵੀ ਸਾਡਾ ਮਨ ਡੋਲ ਜਾਂਦਾ, ਪਤਾ ਨਹੀਂ ਕੰਮ ਬਣੇਗਾ ਕਿ ਨਹੀਂ ਬਣੇਗਾ। ਤੇ ਕੁਛ ਕਮੈਂਟ ਇਹ ਵੀ ਆਏ ਸੀ ਵੀ ਜਦੋਂ ਅਸੀਂ ਪਾਠ ਤਾਂ ਅਸੀਂ ਕਰਦੇ ਹਾਂ, ਜਦੋਂ ਸਾਡਾ ਕੰਮ ਨਹੀਂ ਬਣਦਾ ਸਾਡਾ ਮਨ ਟੁੱਟ ਜਾਂਦਾ, ਫਿਰ ਅਸੀਂ ਪਾਠ ਕਰਨਾ ਜਿਹੜਾ ਬੰਦ ਕਰ ਦਿੰਦੇ ਹਾਂ। ਸੋ ਇਹਨਾਂ ਸਾਰਿਆਂ ਦਾ ਜਿਹੜਾ ਆਨਸਰ ਹੈ ਜੀ ਮੈਂ ਆਪਦੀ ਜ਼ਿੰਦਗੀ ਦੇ ਵਿੱਚੋਂ ਹੀ ਤੁਹਾਨੂੰ ਦਊਂਗੀ। ਜਦੋਂ ਮਤਲਬ ਮੈਂ ਪਾਠ ਸ਼ੁਰੂ ਕੀਤਾ ਸੀ ਜੀ, ਉਸ ਟਾਈਮ ਮੇਰਾ ਵੀ ਮਨ ਨਹੀਂ ਜੁੜਦਾ ਸੀ, ਮਨ ਡੋਲ ਜਾਂਦਾ ਸੀ, ਡਰ ਲੱਗਦਾ ਸੀ ਅੰਦਰੋਂ ਵੀ ਪਾਠ ਤਾਂ ਮੈਂ ਕਰ ਰਹੀ ਹਾਂ, ਪਤਾ ਨਹੀਂ ਕੰਮ ਬਣੇਗਾ ਕਿ ਨਹੀਂ ਬਣੇਗਾ। ਅਗਰ ਮੈਂ ਸਾਰੀਆਂ ਗੱਲਾਂ ਦੀ ਇੱਕ ਚੀਜ਼ ਕਹਾਂ ਜੀ ਵੀ ਮੈਂ ਤਾਂ ਮਤਲਬ ਕਿ ਗੁਰੂ ਸਾਹਿਬ ਪ੍ਰਤੀ ਵਿਸ਼ਵਾਸ ਵੀ ਇੰਨਾ ਜ਼ਿਆਦਾ ਨਹੀਂ ਸੀ। ਮਤਲਬ ਮੈਨੂੰ ਇਹ ਲੱਗਦਾ ਹੁੰਦਾ ਸੀ ਵੀ ਰੱਬ ਹੈ ਜਾਂ ਨਹੀਂ ਹੈ, ਇਹ ਹਮੇਸ਼ਾ ਦੁਵਿਧਾ ਮੈਨੂੰ ਲੱਗੀ ਰਹਿੰਦੀ ਸੀ। ਮੈਂ ਜਦੋਂ ਵੀ ਪਾਠ ਕਰਨਾ, ਇੱਕ ਸੰਤ ਮਹਾਤਮਾ ਜੀ ਨੇ ਇਹ ਕਿਹਾ ਸੀ ਵੀ ਜਦੋਂ ਵੀ ਪਾਠ ਕਰਦੇ ਹੋ ਮਨ ਨਹੀਂ ਜੁੜਦਾ ਤਾਂ ਗੁਰੂ ਸਾਹਿਬ ਦੇ ਚਰਨਾਂ 'ਚ ardas ਕਰਨੀ ਚਾਹੀਦੀ ਹੈ ਵੀ ਮਹਾਰਾਜ ਜੀ ਤੁਸੀਂ ਹੀ ਕਿਰਪਾ ਕਰਿਓ, ਮੈਂ ਤਾਂ ਕੋਸ਼ਿਸ਼ ਕਰ ਰਿਹਾ। ਸੋ ਤੁਸੀਂ ਵੀ ardas ਜ਼ਰੂਰ ਕਰਿਆ ਕਰੋ, ਤੁਸੀਂ ਟੈਨਸ਼ਨ ਨਾ ਲਓ, ਪਾਠ ਕਰਨਾ ਬੰਦ ਨਾ ਕਰੋ, ਪਾਠ ਕੰਟੀਨਿਊ ਲਗਾਤਾਰ ਕਰਦੇ ਰਹੋ, ਤੁਹਾਡਾ ਵਿਸ਼ਵਾਸ ਵੀ ਆਪਣੇ ਆਪ ਬਣਨ ਲੱਗ ਜਾਏਗਾ। ਬਸ ardas ਕਰਦੇ ਰਹੋ, ਤੁਹਾਡਾ ਮਨ ਵੀ ਟਿਕਣ ਲੱਗ ਜਾਏਗਾ, ਤੁਹਾਨੂੰ ਪਾਠ ਕਰਦੇ ਖੁਸ਼ੀ ਵੀ ਮਹਿਸੂਸ ਹੋਣ ਲੱਗ ਜਾਏਗੀ, ਤੁਹਾਡੇ ਕੰਮ ਵੀ ਸਵਰਨਗੇ। ਤੇ ਜਦੋਂ ਕਈ ਵਾਰੀ ਨਾ ਪਾਠ ਕਰਦੇ ਵਕਤ ਆਪਣਾ ਕੰਮ ਨਹੀਂ ਬਣਦਾ ਤਾਂ ਪਾਠ ਕਰਨਾ ਬੰਦ ਨਾ ਕਰਿਆ ਕਰੋ। ਕਈ ਵਾਰੀ ਜਿਹੜਾ ਆਪਣਾ ਕੰਮ ਨਹੀਂ ਬਣਦਾ, ਉਹਦੇ ਪਿੱਛੇ ਕਾਰਨ ਇਹ ਨਹੀਂ ਹੁੰਦਾ ਕਿ ਗੁਰੂ ਸਾਹਿਬ ਦੇ ਚਰਨਾਂ 'ਚ ਸਾਡੀ ਹਾਜ਼ਰੀ ਨਹੀਂ ਲੱਗੀ ਜਾਂ ਪਰਮਾਤਮਾ ਸਾਡੀ ਸੁਣ ਨਹੀਂ ਰਹੇ। ਨਹੀਂ, ਕਈ ਵਾਰੀ ਇਹ ਹੁੰਦਾ ਕਿ ਸਾਡੇ ਪਾਠ ਕਰਨ ਦੇ ਫਲ ਦੇ ਵਜੋਂ ਗੁਰੂ ਸਾਹਿਬ ਸਾਨੂੰ ਉਸ ਤੋਂ ਵੀ ਵੱਧ ਕੇ ਕੋਈ ਚੀਜ਼ ਦੇਣਾ ਚਾਹੁੰਦੇ ਹੁੰਦੇ ਨੇ। ਸਾਡੇ ਲਈ ਜੋ ਚੰਗਾ ਹੁੰਦਾ ਉਹੀ ਹੋਵੇਗਾ। ਜਿਹੜੀ ਚੀਜ਼ ਕਈ ਵਾਰੀ ਅਸੀਂ ਸੋਚ ਰਹੇ ਹੁੰਦੇ ਹਾਂ ਆਪਣੇ ਲਈ, ਕਈ ਵਾਰੀ ਉਹ ਸਾਡੇ ਲਈ ਸਹੀ ਨਹੀਂ ਹੁੰਦੀ, ਕਿਉਂਕਿ ਪਰਮਾਤਮਾ ਸਭ ਜਾਣੀ ਜਾਣ ਨੇ। ਕਈ ਵਾਰੀ ਪਰਮਾਤਮਾ ਉਸ ਕਾਰਜ ਨੂੰ ਤਾਂ ਵੀ ਪੂਰਾ ਨਹੀਂ ਕਰਦੇ ਵੀ ਜਿਹੜਾ ਕੰਮ ਆਪਣੇ ਲਈ ਚੰਗਾ ਨਹੀਂ ਹੁੰਦਾ। ਸੋ ਕਦੇ ਵੀ ਮਨ ਨਹੀਂ ਤੋੜਨਾ ਚਾਹੀਦਾ, ਪਾਠ ਕਰਦੇ ਰਹੋ, ਜੋ ਵੀ ਆਪਣੇ ਲਈ ਚੰਗਾ ਗੁਰੂ ਸਾਹਿਬ ਨੇ ਆਪਣੇ ਪ੍ਰਤੀ ਕਰ ਦੇਣਾ ਹੈ। ਔਰ ਦੂਸਰੀ ਚੀਜ਼ ਜੀ, ਜਦੋਂ ਆਪਣਾ ਪਾਠ ਕਰਦਿਆਂ ਨੂੰ ਕਈ ਟਾਈਮ ਕਾਫੀ ਹੋ ਜਾਂਦਾ, ਮੰਨ ਲਓ ਦੋ ਢਾਈ ਸਾਲ ਜਾਂ ਤਿੰਨ ਸਾਲ ਜਾਂ ਚਾਰ ਸਾਲ ਵੀ ਹੋ ਗਏ, ਤਾਂ ਤੁਸੀਂ ਇਹ ਨਾ ਸਮਝਿਆ ਕਰੋ ਵੀ ਪਰਮਾਤਮਾ ਸਾਡੀ ਸੁਣ ਨਹੀਂ ਰਹੀ ਜਾਂ ਸਾਡੀ ਹਾਜ਼ਰੀ ਨਹੀਂ ਲੱਗ ਰਹੀ। ਹਾਜ਼ਰੀ ਜੀ ਆਪਣੀ ਉਸੇ ਟਾਈਮ ਤੋਂ ਸ਼ੁਰੂ ਹੋ ਜਾਂਦੀ ਜਦੋਂ ਪਹਿਲੀ ਵਾਰ ਕੋਸ਼ਿਸ਼ ਕਰਨੀ ਸ਼ੁਰੂ ਕਰਦੇ ਹਾਂ। ਪਰ ਉਹ ਜਦੋਂ ਆਪਣਾ ਕਾਰਜ ਨਹੀਂ ਬਣ ਰਿਹਾ ਜਾਂ ਨਹੀਂ ਸੁਣ ਰਹੇ ਹੁੰਦੇ, ਉਹਦਾ ਵਜ੍ਹਾ ਇਹ ਹੁੰਦੀ ਹੈ ਵੀ ਸਾਡੇ ਪਹਿਲਾਂ ਜਿਹੜੇ ਕਰਮ ਹੁੰਦੇ ਉਹ ਕੱਟੇ ਜਾਂਦੇ ਨੇ ਜੀ। ਆਪਣੇ ਚੰਗੇ ਦਿਨ ਫੇਰ ਹੀ ਆਉਣੇ ਸ਼ੁਰੂ ਹੁੰਦੇ ਆ, ਫੇਰ ਹੀ ਗੁਰੂ ਸਾਹਿਬ ਸਾਡੀ ਜਿਹੜੀ ਮੁਰਾਦ ਹੈ, ਖੁਆਹਿਸ਼ ਹੈ ਜਾਂ ardas ਹੈ ਪੂਰੀ ਕਰਦੇ ਨੇ। ਪਹਿਲਾਂ ਜਿਹੜੇ ਸਾਡੇ ਪਹਿਲੇ ਕਰਮ ਨੇ gurbani ਦੇ ਨਾਲ ਹਮੇਸ਼ਾ ਉਹ ਕੱਟੇ ਜਾਂਦੇ ਨੇ। ਸੋ ਕਦੇ ਵੀ ਸ਼ੰਕਾ ਨਾ ਕਰੋ, ਮਨ ਦੇ ਵਿੱਚ ਡਾਊਟ ਨਾ ਰੱਖੋ ਇਸ ਚੀਜ਼ ਦਾ। ਹੁਣ ਗੱਲ ਕਰਦੇ ਹਾਂ ਜੀ ਵੀ ਮੇਰਾ ਐਕਸਪੀਰੀਅੰਸ ਕੀ ਆ। ਮੈਂ ਪਰਸੋਂ ਪਾਠ ਕਰ ਰਹੀ ਸੀ ਤੇ ਮੈਂ ਨਾ ਪਾਠ ਮਤਲਬ ਵੈਸੇ ਕਰਨਾ ਨਹੀਂ ਸੀ ਆਥਣ ਦੇ ਟਾਈਮ, ਕਿਉਂਕਿ ਤੁਹਾਨੂੰ ਮੈਂ ਪਹਿਲਾਂ ਵੀ ਕਾਫੀ ਵਾਰ ਸ਼ੇਅਰ ਕਰਿਆ ਵੀ ਮੈਂ ਸ਼ਾਮ ਦੇ ਟਾਈਮ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ, ਮੈਂ ਕਦੇ-ਕਦੇ ਪਾਠ ਕਰਦੀ ਹਾਂ। ਲੇਕਿਨ ਆਥਣ ਦੇ ਟਾਈਮ ਮੈਂ sukhmaní sahib ਦਾ ਪਾਠ ਕਦੇ ਵੀ ਨਹੀਂ ਕੀਤਾ, ਆਥਣ ਦੇ ਟਾਈਮ ਤਾਂ ਕਦੇ ਨਹੀਂ ਕੀਤਾ, ਹਮੇਸ਼ਾ ਅੰਮ੍ਰਿਤ ਵੇਲੇ ਹੀ ਕੀਤਾ। ਮੈਨੂੰ ਨਾ ਮਤਲਬ ਕਿ ਕਈ ਵਾਰੀ ਕੋਈ ਤੁਹਾਨੂੰ ਪਤਾ ਹੀ ਆ, ਮੈਂ ਪਹਿਲਾਂ ਵੀ ਕਾਫੀ ਵਾਰ ਸ਼ੇਅਰ ਕੀਤਾ ਵੀ ਮੈਨੂੰ ਡਿਪਰੈਸ਼ਨ ਦੀ ਪ੍ਰੋਬਲਮ ਵੀ ਰਹਿ ਚੁੱਕੀ ਹੈ, ਮੈਨੂੰ ਟੈਨਸ਼ਨ ਐਂਜ਼ਾਇਟੀ ਦੀ ਪ੍ਰੋਬਲਮ ਵੀ ਰਹਿ ਚੁੱਕੀ ਆ, ਜਿਹੜੀ ਕਿ gurbani ਦੇ ਕਿਰਪਾ ਕਰਕੇ ਹੀ ਠੀਕ ਹੋਈਆਂ ਨੇ। ਪਰ ਹੁਣ ਵੀ ਕਈ ਵਾਰੀ ਕੋਈ ਘਰ ਦੇ ਵਿੱਚ ਅਗਰ ਜ਼ਿਆਦਾ ਟੈਨਸ਼ਨ ਵਾਲੀ ਗੱਲ ਹੋ ਜਾਵੇ ਤੇ ਜੇ ਮੇਰੇ ਉਹ ਦਿਮਾਗ 'ਤੇ ਗੱਲ ਆ ਜਾਵੇ ਨਾ, ਤਾਂ ਫਿਰ ਮੈਨੂੰ ਥੋੜ੍ਹਾ ਜਿਹਾ ਉਹਦੇ ਨਾਲ ਘਬਰਾਹਟ ਹੋਣੀ ਸ਼ੁਰੂ ਹੋ ਜਾਂਦੀ ਆ, ਮਤਲਬ ਹਾਰਟ ਬੀਟ ਵਧਣ ਲੱਗ ਜਾਂਦੀ ਹੈ, ਥੋੜ੍ਹਾ ਸਿਰ ਇੱਥੋਂ ਮੱਚਣ ਲੱਗ ਜਾਂਦਾ ਮਤਲਬ ਮੇਰਾ। ਤਾਂ ਮੈਨੂੰ ਨਾ ਬਹੁਤ ਵੀ ਅਜੀਬ ਜਿਹਾ ਫੀਲ ਹੋਣ ਲੱਗ ਗਿਆ ਵੀ ਮੈਨੂੰ ਥੋੜ੍ਹਾ ਐਂ ਲੱਗੇ ਵੀ ਬਸ ਕੁਛ ਗੜਬੜ ਹੋਣ ਵਾਲੀ ਹੈ। ਤਾਂ ਮੈਂ ਫਟਾਫਟ ਆਥਣ ਦਾ ਕੰਮ ਕੰਪਲੀਟ ਕਰਕੇ ਮੇਰਾ ਮਨ ਕੀਤਾ ਕਿ ਮੈਂ ਬੈਠ ਕੇ ਨਾ sukhmaní sahib ਦਾ ਪਾਠ ਕਰਾਂ। ਮੈਂ ਨਹਾਤੀ, ਨਹਾ ਕੇ ਮੈਂ ਗੁਟਕਾ ਸਾਹਿਬ ਲੈਤਾ, ਗੁਰੂ ਸਾਹਿਬ ਦੇ ਚਰਨਾਂ 'ਚ ardas ਕੀਤੀ, ਮਹਾਰਾਜ ਦੇ ਵੀ ਗੁਰੂ ਸਾਹਿਬ ਜੀ ਆਪ ਜਾਣੀ ਜਾਣੋ ਵੀ ਮੈਨੂੰ ਆਹ ਪ੍ਰੋਬਲਮ ਆ ਰਹੀ ਆ ਤੇ ਬਾਕੀ ਤੁਸੀਂ ਹੀ ਠੀਕ ਕਰਨਾ, ਗੁਰੂ ਸਾਹਿਬ ਜੀ ਕਿਰਪਾ ਕਰਿਓ, ਤੁਹਾਡੀ ਬੱਚੀ ਆ, ਅਗਰ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ। ਤਾਂ ਜੀ ਜਦੋਂ ਮੈਂ ਪਾਠ ਕਰਨ ਬੈਠੀ ਨਾ, ਮੰਨ ਲਓ ਸ਼ੁਰੂ ਦੇ ਵਿੱਚ ਤਾਂ ਮੇਰਾ ਸਿਰ ਇੱਦਾਂ ਲੱਗੇ ਵੀ ਪਾਟਣਾ ਸ਼ੁਰੂ ਹੋ ਗਿਆ ਬਹੁਤ ਜ਼ਿਆਦਾ। ਉਸ ਤੋਂ ਬਾਅਦ ਜਦੋਂ ਮੈਂ ਅੱਧ ਦੇ ਵਿੱਚ ਆਈ sukhmaní sahib ਦੇ, ਤਾਂ ਮੈਨੂੰ ਮਤਲਬ ਸਾਰਾ ਐਂ ਲੱਗੇ ਵੀ ਸਾਰਾ ਕੁਛ ਸਰੀਰ ਦੇ ਵਿੱਚੋਂ ਇਕੱਠਾ ਹੋ ਕੇ ਨਾ ਮੇਰੇ ਸਿਰ ਦੇ ਵਿੱਚ ਇਕੱਠਾ ਹੋ ਗਿਆ। ਪਤਾ ਨਹੀਂ ਕੀ ਅਜੀਬ ਜਿਹੀ ਚੀਜ਼ ਸੀ, ਸਿਰ ਇੱਕਦਮ ਮੇਰਾ ਭਾਰੀ ਭਾਰੀ ਹੋ ਗਿਆ ਅਤੇ ਮੈਨੂੰ ਐਂ ਲੱਗੇ ਵੀ ਮੇਰਾ ਸਿਰ ਇੱਕਦਮ ਸੁੰਨ ਵੀ ਹੋ ਰਿਹਾ, ਕੁਛ ਭਾਰ ਜੋ ਬਹੁਤ ਜ਼ਿਆਦਾ ਭਾਰੀ ਚੀਜ਼ ਕਿਸੇ ਨੇ ਮੇਰੇ ਸਿਰ ਦੇ ਉੱਪਰ ਰੱਖਤੀ ਹੁੰਦੀ ਆ। ਉਸ ਤੋਂ ਬਾਅਦ ਜੀ ਮੈਂ ਪਾਠ ਕਰਨਾ ਬੰਦ ਨਹੀਂ ਕੀਤਾ। ਮੈਨੂੰ ਪਰ ਇਹ ਲੱਗਦਾ ਨਹੀਂ ਸੀ ਵੀ ਪਾਠ ਮੈਂ ਕੰਪਲੀਟ ਕਰ ਪਾਉਂਗੀ, ਪਰ ਮੈਂ ਕੋਸ਼ਿਸ਼ ਕਰਦੀ ਰਹੀ। ਗੁਰੂ ਸਾਹਿਬ ਦੀ ਮਹਾਰਾਜ ਦੇ ਚਰਨਾਂ ਦੇ ਵਿੱਚ ਕੋਸ਼ਿਸ਼ ਕਦੇ ਵੀ ਆਪਣੀ ਨਿਫਲ ਨਹੀਂ ਜਾਂਦੀ, ਹਮੇਸ਼ਾ ਉਸ ਚੀਜ਼ ਦਾ ਫਲ ਮਿਲਦਾ। ਤਾਂ ਤੁਸੀਂ ਵਿਸ਼ਵਾਸ ਨਹੀਂ ਕਰਨਾ, ਜਦੋਂ ਲਾਸਟ ਦੀਆਂ ਦੋ ਅਸ਼ਟਪਦੀਆਂ ਰਹਿ ਗਈਆਂ ਸੀ ਜੀ, ਉੱਥੇ ਆਉਂਦੇ ਆਉਂਦੇ ਜਿਹੜਾ ਮੇਰਾ ਸਰੀਰ ਬਿਲਕੁਲ ਠੰਡਾ ਹੁੰਦਾ ਗਿਆ ਅਤੇ ਸਿਰ ਦੇ ਰਾਹੀਂ ਨਾ ਮੈਨੂੰ ਇਹ ਮਹਿਸੂਸ ਹੋਇਆ ਵੀ ਕੋਈ ਚੀਜ਼ ਐ ਨਿਕਲ ਰਹੀ ਆ। ਉਸ ਤੋਂ ਬਾਅਦ ਮੇਰਾ ਸਿਰ ਵੀ ਹੌਲਾ ਹੌਲਾ ਹੋ ਗਿਆ, ਸਿਰ ਵੀ ਠੰਡਾ ਹੋ ਗਿਆ, ਦਿਮਾਗ ਵੀ ਸ਼ਾਂਤ ਹੋ ਗਿਆ, ਹਾਰਟ ਬੀਟ ਵੀ ਨੋਰਮਲ ਹੋ ਗਈ, ਜਿਹੜੀ ਦਿਮਾਗ ਦੇ ਵਿੱਚ ਗੱਲ ਸੀ ਉਹ ਵੀ ਬਾਹਰ ਨਿਕਲ ਗਈ ਅਤੇ ਮਨ ਇੱਕਦਮ ਸ਼ਾਂਤ ਹੋ ਗਿਆ ਅਤੇ ਹਲਕਾ ਹਲਕਾ ਐਂ ਲੱਗੇ ਵੀ ਮੇ ਵੀ ਬਹੁਤ ਹੀ ਜ਼ਿਆਦਾ ਹੌਲਾ ਮਹਿਸੂਸ ਹੋਣ ਲੱਗ ਗਿਆ। ਤੁਸੀਂ ਦੇਖੋ ਵੀ ਗੁਰੂ ਸਾਹਿਬ ਦਾ ਪਾਠ ਕਰਦੇ ਕਰਦੇ ਉਹ ਚੀਜ਼ ਪਰਮਾਤਮਾ ਨੇ, ਮੈਂ ਕੋਈ ਦਵਾਈ ਨਹੀਂ ਲੈਤੀ, ਮੈਂ ਕਿਸੇ ਡਾਕਟਰ ਨੂੰ ਨਹੀਂ ਦਿਖਾਇਆ, ਹਾਰਟ ਬੀਟ ਵੀ ਮੇਰੀ ਬਹੁਤ ਜ਼ਿਆਦਾ ਵੱਧ ਗਈ ਸੀ, ਘਬਰਾਹਟ ਵੀ ਹੋ ਰਹੀ ਸੀ ਅਤੇ ਮੈਨੂੰ ਲੱਗ ਰਿਹਾ ਸੀ ਵੀ ਕੁਛ ਨਾ ਕੁਛ ਗੜਬੜ ਹੋਊਗੀ ਅੱਜ, ਪਰ ਪਰਮਾਤਮਾ ਨੇ ਦੇਖੋ ਅੰਗ ਸੰਗ ਹੋ ਕੇ ਗੁਰੂ ਸਾਹਿਬ ਨੇ ਉਸ ਕਾ ਮਤਲਬ ਕਿ ਬਿਮਾਰੀ ਨੂੰ, ਰੋਗ ਨੂੰ ਦੂਰ ਕਰਤਾ ਗੁਰੂ ਸਾਹਿਬ ਨੇ। ਸੋ ਮੈਂ ਇਹੀ ਕਹੂੰਗੀ ਵੀ ਜਦੋਂ ਵੀ ਪਾਠ ਕਰਦੇ ਹੋ ਗੁਰੂ ਸਾਹਿਬ 'ਤੇ ਵਿਸ਼ਵਾਸ ਰੱਖਿਆ ਕਰੋ। ਜਦੋਂ ਮੈਂ ਬੈਠੀ ਸੀ ਪਾਠ ਕਰਨ ਜੀ, ਤਾਂ ਪਰਮਾਤਮਾ ਦੇ ਚਰਨਾਂ 'ਚ ardas ਕਰਕੇ ਹੀ ਬੈਠੀ ਸੀ ਵੀ ਗੁਰੂ ਸਾਹਿਬ ਜੀ ਆਪ 'ਤੇ ਵਿਸ਼ਵਾਸ ਹੈ, ਮੈਨੂੰ ਪੂਰਾ ਵਿਸ਼ਵਾਸ ਹੈ ਤੁਸੀਂ ਹੀ ਸਭ ਠੀਕ ਕਰੋਗੇ ਅਤੇ ਬਾਕੀ ਮਹਾਰਾਜ ਜੀ ਆਪ ਅੰਗ ਸੰਗ ਸਹਾਈ ਹੋ ਕੇ ਕਿਰਪਾ ਕਰਨਾ। ਹਮੇਸ਼ਾ ardas, ਛੋਟੀ ardas ਕਰ ਲਿਆ ਕਰੋ ਜੀ ਪਾਠ ਕਰਨ ਤੋਂ ਪਹਿਲਾਂ। ਵੱਡੀ ardas ਜਦੋਂ ਆਪਾਂ ਪਾਠ ਕਰਦੇ ਹਾਂ, ਹਮੇਸ਼ਾ ਵੱਡੀ ardas ਜ਼ਰੂਰ ਕਰਨੀ ਚਾਹੀਦੀ ਹੈ ਜੀ। ਜਦੋਂ ਆਪਾਂ sukhmaní sahib, ਜਪਜੀ ਸਾਹਿਬ ਅਤੇ ਚੌਪਈ ਸਾਹਿਬ ਦਾ ਪਾਠ ਕਰਦੇ ਹਾਂ ਜਾਂ ਪੰਜੇ ਬਾਣੀਆਂ ਦਾ ਪਾਠ ਕਰਦੇ ਹਾਂ, ਦਿਨ ਦੇ ਵਿੱਚ ਇੱਕ ਵਾਰੀ ਅੰਮ੍ਰਿਤ ਵੇਲੇ ਘਰ ਦੇ ਵਿੱਚ ਵੱਡੀ ardas ਆਪਾਂ ਨੂੰ ਜ਼ਰੂਰ ਕਰਨੀ ਚਾਹੀਦੀ ਹੈ। ਹੁਣ ਗੱਲ ਕਰਾਂਗੇ ਜੀ ਆਪਣੇ ਇੱਕ ਵਿਊਅਰਸ ਦੀ। ਉਹਨਾਂ ਦਾ ਕਮੈਂਟ ਆਇਆ, ਤੁਸੀਂ ਪੜ੍ਹ ਵੀ ਸਕਦੇ ਹੋ, ਦੋ ਤਿੰਨ ਦਿਨ ਪਹਿਲਾਂ ਆਪਾਂ gurbani ਦੀ ਵੀਡੀਓ ਸ਼ੇਅਰ ਕੀਤੀ ਸੀ, ਉਹਦੇ ਥੱਲੇ ਕਮੈਂਟ ਆਇਆ ਸੀਗਾ ਉਹਨਾਂ ਦਾ। ਉਹ ਕਹਿੰਦੇ ਕੈਨੇਡਾ ਤੋਂ ਉਹਨਾਂ ਨੇ ਮੈਸੇਜ ਕੀਤਾ ਸੀ, ਕਹਿੰਦੇ ਦੀਦੀ ਵੀ ਮੈਂ ਤੁਹਾਡੀ ਵੀਡੀਓ ਦੇਖ ਕੇ ਕੱਲ੍ਹ ਤੁਹਾਡੀ ਵੀਡੀਓ ਦੇਖੀ, ਅੱਜ ਮੈਂ ਪਾਠ ਸ਼ੁਰੂ ਕੀਤਾ ਸੀ। ਕਹਿੰਦੇ ਵੀ ਮੈਂ ਪਾਠ ਪਹਿਲੀ ਵਾਰ ਕੀਤਾ ਅਤੇ ਕਹਿੰਦੇ ਜਦੋਂ ਮੈਂ ਪਾਠ ਕਰਕੇ ਉੱਠੀ ਨਾ ਤਾਂ ਕਹਿੰਦੇ ਸਾਡੇ ਫੋਨ ਦੀ ਬੈਲ ਵੱਜੀ ਅਤੇ ਮੈਂ ਫੋਨ ਚੱਕਿਆ ਅਤੇ ਮੇਰੀ ਭੈਣ ਵੱਲੋਂ ਖੁਸ਼ਖਬਰੀ ਸੁਣਾਈ ਅਤੇ ਕਹਿੰਦੇ ਉਹ ਕਹਿੰਦੇ ਵੀ ਆਪਣੇ ਨਵੇਂ ਘਰ ਦੀਆਂ ਚਾਬੀਆਂ ਜਿਹੜੀਆਂ ਆਪਾਂ ਨੂੰ ਮਿਲ ਗਈਆਂ।
ਤੇ ਮੈਂ ਫਿਰ ਉਹਨਾਂ ਨੂੰ ਕਮੈਂਟ ਕਰਕੇ ਪੁੱਛਿਆ, ਮੈਂ ਕਿਹਾ ਕੀ ਤੁਸੀਂ ਇਸ ਪ੍ਰਤੀ ardas ਕੀਤੀ ਸੀ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਵੀ ਇਹ ਕਾਰਜ ਹੋ ਜਾਵੇ? ਤਾਂ ਉਹਨਾਂ ਨੇ ਕਿਹਾ ਵੀ ardas ਤਾਂ ਮੈਂ ਨਹੀਂ ਕੀਤੀ ਸੀ, ਪਰ ਮਨ ਦੇ ਵਿੱਚ ਇਹ ਗੱਲ ਜ਼ਰੂਰ ਸੀ ਵੀ ਇਹ ਚੀਜ਼ ਹੋ ਜਾਵੇ। ਤੇ ਤੁਸੀਂ ਦੇਖੋ ਜੀ, ਇਹ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਬੋਲ ਕੇ ਜਦੋਂ ਗੁਰੂ ਸਾਹਿਬ ਦੇ ਪ੍ਰਤੀ ਕੋਈ ਚੀਜ਼ ਰੱਖਦੇ ਹਾਂ ਉਹੀ ਸੁਣੀ ਜਾਂਦੀ ਆ, ਜਿਹੜੀ ਆਪਾਂ ਸ਼ਾਂਤ ਮਨ ਵਿੱਚ ਵੀ ਰੱਖਦੇ ਹਾਂ ਉਹ ਵੀ ਗੁਰੂ ਸਾਹਿਬ ਜ਼ਰੂਰ ਸੁਣਦੇ ਨੇ। ਬਸ ਜਿਹੜੀ ਚੀਜ਼ ਆਪਾਂ ਵਿਸ਼ਵਾਸ ਰੱਖ ਕੇ ਕਰ ਲਈ ਨਾ ਕਿ ਮੈਂ ਪਰਮਾਤਮਾ ਦੇ ਚਰਨਾਂ ਵਿੱਚ ਬਹਿ ਕੇ ਪਾਠ ਅਗਰ ਕਰ ਰਿਹਾ ਜਾਂ ਕਰ ਰਹੀ ਹਾਂ, ਗੁਰੂ ਸਾਹਿਬ ਜ਼ਰੂਰ ਕਿਰਪਾ ਕਰਨਗੇ, ਤਾਂ ਮਹਾਰਾਜ ਜੀ ਜ਼ਰੂਰ ਸੁਣਦੇ ਨੇ। ਜਿੰਨੀ ਛੇਤੀ ਤੁਹਾਡਾ ਵਿਸ਼ਵਾਸ ਪੱਕਾ ਹੋਊਗਾ, ਉਨੀ ਛੇਤੀ ਆਪਣੇ ਗੁਰੂ ਸਾਹਿਬ ਸੁਣਦੇ ਨੇ। ਤੇ ਜੇ ਵਿਸ਼ਵਾਸ ਨਹੀਂ ਵੀ ਹੈ ਜਾਂ ਮਨ ਪੱਕਾ ਨਹੀਂ ਵੀ ਹੈ, ਮਨ ਡੋਲਦਾ, ਦਿਲ ਵੀ ਨਹੀਂ ਕਰਦਾ ਪਾਠ ਕਰਨ ਨੂੰ, ਤਾਂ ਵੀ ਧੱਕੇ ਨਾਲ ਪਾਠ ਜ਼ਰੂਰ ਕਰੋ ਜੀ, ਮੈਂ ਇਹੀ ਕਹੂੰਗੀ। ਵੈਸੇ ਕਈ ਜਾਣੇ ਕਹਿੰਦੇ ਵੀ ਧੱਕੇ ਨਾਲ ਪਾਠ ਨਹੀਂ ਕਰਨਾ ਚਾਹੀਦਾ, ਮੈਂ ਅਗਰ ਆਪਣੀ ਗੱਲ ਕਰਾਂ, ਕਿਉਂਕਿ ਦੇਖੋ ਜਿਹੜਾ ਐਕਸਪੀਰੀਅੰਸ ਹੁੰਦਾ ਨਾ ਕਿਸੇ ਬੰਦੇ ਦਾ, ਉਸ ਤੋਂ ਆਪਾਂ ਨੂੰ ਜ਼ਿਆਦਾ ਕੁਝ ਚੀਜ਼ ਸਮਝ ਆ ਜਾਂਦੀ ਆ। ਤਾਂ ਜਦੋਂ ਮੈਂ ਗੱਲ ਕਰਾਂ, ਕਈ ਵਾਰੀ ਸ਼ੁਰੂ ਸ਼ੁਰੂ ਦੇ ਵਿੱਚ ਮੇਰਾ ਵੀ ਮਨ ਨਹੀਂ ਸੀ ਕਰਦਾ। ਮੈਂ ਸਹਿਜ ਪਾਠ ਦਾ ਸ਼ੁਰੂ ਕੀਤਾ ਸੀ ਜੀ, ਇੱਕ ਅੰਗ ਸਾਹਿਬ ਵੀ ਬੜਾ ਔਖਾ ਕਰਦੀ ਸੀ। ਉਹ ਵੀ ਮੈਨੂੰ ਇਹ ਪਹਿਲਾਂ ਉਹ ਫਿਕਰ ਪੈ ਜਾਂਦੀ ਸੀ ਕਿ ਮੈਂ ਪਾਠ ਕਰਨਾ ਇੱਕ ਅੰਗ ਸਾਹਿਬ ਦਾ, ਸ਼ੁਰੂ ਤਾਂ ਮੈਂ ਕਰ ਲਿਆ ਸੀ, ਲੇਕਿਨ ਮਹਾਰਾਜ ਦੀ ਐਸੀ ਕਿਰਪਾ ਹੋਈ, ardas ਕਰਦੀ ਰਹੀ। ardas ਦੇ ਵਿੱਚ ਹਮੇਸ਼ਾ ਗੁਰੂ ਸਾਹਿਬ ਤੋਂ ਇਹੀ ਮੰਗਿਆ ਵੀ ਪਰਮਾਤਮਾ ਮੇਰੀ ਝੋਲੀ ਦੇ ਵਿੱਚ ਨਾਮ ਦੀ ਦਾਤ ਪਾ ਦਿਓ, ਕਿਰਪਾ ਕਰੋ ਗੁਰੂ ਸਾਹਿਬ ਵੀ ਮੇਰਾ ਵੀ ਮਨ ਕਰੇ ਬਾਣੀ ਜਪਣ ਨੂੰ, ਕਿਰਪਾ ਕਰੋ ਗੁਰੂ ਸਾਹਿਬ ਕਿ ਮੈਂ ਵੀ ਅੰਮ੍ਰਿਤ ਵੇਲੇ ਉੱਠ ਕੇ ਆਪ ਦੇ ਚਰਨੀ ਵਿੱਚ ਹਾਜ਼ਰੀ ਭਰਾਵਾਂ। ਸੋ ਗੁਰੂ ਸਾਹਿਬ ਜ਼ਰੂਰ ਸੁਣਦੇ ਨੇ ਜੀ। ਟਾਈਮ ਲੱਗਦਾ, ਜ਼ਰੂਰੀ ਨਹੀਂ ਹੈ, ਕਈ ਵਾਰੀ ਆਪਾਂ ਨੂੰ ਸਾਲ ਵੀ ਲੱਗ ਜਾਂਦਾ, ਦੋ ਸਾਲ ਵੀ ਲੱਗ ਜਾਂਦੇ ਆ, ਤਿੰਨ ਸਾਲ ਵੀ ਲੱਗ ਜਾਂਦੇ ਆ, ਪਰ ਪਾਠ ਕਰਨਾ ਬੰਦ ਨਾ ਕਰੋ। ਦੇਖੋ ਜੀ, ਆਪਾਂ ਕਿਸੇ ਬਾਹਰ ਕਿਸੇ ਬਾਬਿਆਂ ਕੋਲ ਜਾਣ ਤੋਂ ਚੰਗਾ, ਕੋਈ ਉਲਟੀਆਂ ਚੀਜ਼ਾਂ ਕਰਨ ਤੋਂ ਚੰਗਾ ਕਿ ਆਪਾਂ ਚੰਗੇ ਕਰਮ ਕਰ ਲਈਏ। ਇੱਕ ਚੀਜ਼ ਮੈਂ ਹੋਰ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਨਾ ਚਾਹੂੰਗੀ, ਧਿਆਨ ਦੇ ਨਾਲ ਜ਼ਰੂਰ ਸੁਣਿਓ ਪਲੀਜ਼। ਜੇ ਆਪਾਂ ਚਾਹੁੰਦੇ ਆ ਨਾ gurbani ਦਾ ਆਪਾਂ ਨੂੰ ਪੂਰਾ ਫਲ ਮਿਲੇ, ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਆਪਣੇ ਆਪ ਨੂੰ ਬਦਲਣ ਦੀ ਜਿਹੜੀ ਕੋਸ਼ਿਸ਼ ਆ ਸ਼ੁਰੂ ਕਰਨੀ ਪਊਗੀ। ਅਗਰ ਮੰਨ ਲਓ ਆਪਾਂ ਨੂੰ ਝੂਠ ਬੋਲਣ ਦੀ ਆਦਤ ਆ ਜਾਂ ਹਨਾ, ਜਾਂ ਆਪਾਂ ਨੂੰ ਨਿੰਦਿਆ ਹੋ ਜਾਂਦੀ ਆ ਆਪਾਂ ਤੋਂ, ਜਾਂ ਕੋਈ ਵੀ ਮਾੜੀ ਇਹੋ ਜਿਹੀ ਚੀਜ਼ ਜੋ ਗੁਰੂ ਸਾਹਿਬ ਨੇ ਆਪਾਂ ਨੂੰ ਮਨਾਹੀ ਕੀਤੀ ਆ ਕਰਨ ਤੋਂ, ਤਾਂ ਫਿਰ ਆਪਾਂ ਨੂੰ ਕੀ ਕਰਨਾ ਚਾਹੀਦਾ ਵੀ ਜਦੋਂ ਵੀ ਆਪਾਂ ਇਹ ਚੀਜ਼ ਕੋਈ ਵੀ ਗਲਤ ਚੀਜ਼ ਕਰਨ ਲੱਗਦੇ ਆ ਨਾ, ਤਾਂ ਆਪਾਂ ਹਮੇਸ਼ਾ ਸੋਚ ਲਓ ਵੀ ਮਹਾਰਾਜ ਨੇ ਮਨਾ ਕੀਤਾ, ਉਹਦੇ ਲਈ ਆਪਾਂ ਨੂੰ ਕੀ ਕਰਨਾ ਪਊਗਾ। ਜਦੋਂ ਵੀ ਆਪਾਂ gurbani ਜਪਦੇ ਹਾਂ, ਆਪਾਂ ਥੋੜ੍ਹੇ ਥੋੜ੍ਹੇ ਉਹਦੇ ਸ਼ਬਦਾਂ ਦੇ ਅਰਥ ਸਮਝਣੇ ਸ਼ੁਰੂ ਕਰੀਏ। ਉਹਦੇ ਨਾਲ ਕੀ ਆ, ਮੰਨ ਲਓ ਵੀ ਜੇ ਚੌਵੀ ਅਸ਼ਟਪਦੀਆਂ ਦੇਖੋ ਹਨਾ sukhmaní sahib ਦੀਆਂ, ਚੌਵੀਆਂ ਦੇ ਵਿੱਚੋਂ ਅਗਰ ਇੱਕ ਅਸ਼ਟਪਦੀ ਦਾ ਵੀ ਆਪਾਂ ਅਰਥ ਇੱਕ ਦਿਨ ਪੜ੍ਹ ਲਿਆ ਤਾਂ ਆਪਾਂ ਨੂੰ ਪਤਾ ਚੱਲ ਗਿਆ ਵੀ ਇਹ ਅਸ਼ਟਪਦੀ ਵਿੱਚ ਮਹਾਰਾਜ ਜੀ ਨੇ ਇਹ ਚੀਜ਼ ਕਹੀ ਆ। ਤਾਂ ਫਿਰ ਜਦੋਂ ਆਪਾਂ ਆਪਦੀ ਪਰਸਨਲ ਜ਼ਿੰਦਗੀ ਦੇ ਵਿੱਚ ਉਹ ਚੀਜ਼ ਨੂੰ ਆਪਾਂ ਢਾਲਾਂਗੇ, ਮਤਲਬ ਮੰਨ ਲਓ ਵੀ ਗੁਰੂ ਸਾਹਿਬ ਨੇ ਕਿਹਾ ਵੀ ਤੂੰ ਨਿੰਦਿਆ ਨਹੀਂ ਕਰਨੀ, ਤਾਂ ਜਦੋਂ ਆਪਾਂ ਉਹ ਚੀਜ਼ ਕਰਨ ਲੱਗਦੇ ਹਾਂ ਤਾਂ ਆਪਣੇ ਦਿਮਾਗ ਵਿੱਚ ਆਪਾਂ ਯਾਦ ਕਰ ਲਓ ਵੀ ਨਹੀਂ, ਗੁਰੂ ਸਾਹਿਬ ਨੇ ਮਨਾ ਕੀਤਾ, ਸੋ ਮੈਂ ਇਹ ਚੀਜ਼ ਨਹੀਂ ਕਰਨੀ। ਤਾਂ ਮਨ ਵਿੱਚ ਉਸੇ ਟਾਈਮ ਗੁਰੂ ਸਾਹਿਬ ਦੇ ਚਰਨਾਂ 'ਚ ardas ਕਰੋ ਵੀ ਮਹਾਰਾਜ ਜੀ ਕਿਰਪਾ ਕਰੋ, ਮੇਰਾ ਮਨ ਜਿਹੜਾ ਉਹ ਪੁੱਠੇ ਪਾਸੇ ਨੂੰ ਜਾ ਰਿਹਾ, ਮਹਾਰਾਜ ਜੀ ਕਿਰਪਾ ਕਰਕੇ ਮੇਰੇ ਮਨ ਨੂੰ ਸਿੱਧੇ ਪਾਸੇ ਲਾਵੋ।
ਸੋ ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ। ਇੱਕ ਦਿਨ ਇਹੋ ਜਿਹਾ ਆ ਜਾਊਗਾ ਜਦੋਂ ਪਰਮਾਤਮਾ ਕਿਰਪਾ ਕਰਨਗੇ ਤੇ ਆਪਣੇ ਅੰਦਰੋਂ ਜਿਹੜੇ ਸਾਰੇ ਐਬ ਨੇ ਉਹ ਬਾਹਰ ਨਿਕਲ ਜਾਣਗੇ। ਦੇਖੋ, ਕੋਈ ਬੰਦਾ ਪਰਫੈਕਟ ਨਹੀਂ ਹੁੰਦਾ, ਹਰ ਬੰਦੇ ਵਿੱਚ ਹੀ ਕੋਈ ਨਾ ਕੋਈ ਕਮੀ ਹੁੰਦੀ ਆ, ਸਭ ਵਿੱਚ ਆ, ਤੁਹਾਡੇ ਵਿੱਚ ਆ, ਮੇਰੇ ਵਿੱਚ ਆ, ਸਾਰਿਆਂ ਵਿੱਚ ਹੁੰਦੀ ਆ। ਕਿਉਂਕਿ ਇਹੀ ਤਾਂ ਫਰਕ ਹੈ ਪਰਮਾਤਮਾ ਤੇ ਇੱਕ ਬੰਦੇ ਦੇ ਵਿੱਚ, ਫਰਕ ਇਹੀ ਆ। ਜੇ ਕਿਸੇ ਬੰਦੇ ਦੇ ਵਿੱਚ ਕੋਈ ਕਮੀ ਨਾ ਹੋਵੇ ਤਾਂ ਫਿਰ ਉਹ ਰੱਬ ਬਣ ਜਾਊਗਾ, ਤੇ ਰੱਬ ਹੀ ਹੈ ਜਿਹਦੇ ਵਿੱਚ ਕੋਈ ਕਮੀ ਨਹੀਂ ਹੈ, ਹਨਾ। ਸੋ ਪਰਮਾਤਮਾ ਤੇ ਬੰਦੇ ਦੇ ਵਿੱਚ ਇਹ ਫਰਕ ਹੈ। ਸੋ ਆਪਾਂ ਨੂੰ ਇਹ ਟੈਨਸ਼ਨ ਨਹੀਂ ਲੈਣੀ ਚਾਹੀਦੀ, ਲੇਕਿਨ ਹਾਂ, ਉਸ ਕਮੀਆਂ ਨੂੰ ਸੁਧਾਰਨ ਦੀ ਕੋਸ਼ਿਸ਼ ਆਪਾਂ ਨੂੰ ਜ਼ਰੂਰ ਕਰਨੀ ਚਾਹੀਦੀ ਆ। ਜੇ ਆਪਾਂ ਆਪਣੀਆਂ ਜਿਹੜੀਆਂ ਕਮੀਆਂ ਉਹਨਾਂ ਨੂੰ ਪਹਿਚਾਣ ਕੇ ਉਹਨਾਂ 'ਤੇ ਕੰਮ ਕਰਨਾ ਸ਼ੁਰੂ ਕਰ ਦਾਂਗੇ, ਉਹ ਜਿਹੜੀਆਂ ਦੇਖੋ ਜਿਹੜੀ ਆਦਤ ਹੁੰਦੀ ਹੈ ਨਾ, ਉਹ ਇੱਕ ਦਿਨ 'ਚ ਕਦੇ ਨਹੀਂ ਛੱਡੀ ਜਾਂਦੀ। ਹੋ ਸਕਦਾ ਉਹ ਮਹੀਨੇ 'ਚ ਛੱਡੀ ਜਾਵੇ, ਹੋ ਸਕਦਾ ਉਹਨੂੰ ਛੇ ਮਹੀਨੇ ਲੱਗ ਜਾਣ, ਹੋ ਸਕਦਾ ਉਹਨੂੰ ਸਾਲ ਲੱਗ ਜਾਵੇ, ਪਰ ਗੁਰੂ ਸਾਹਿਬ ਕਿਰਪਾ ਜ਼ਰੂਰ ਕਰਦੇ ਨੇ ਤੇ ਆਪਣੇ 'ਤੇ ਉਹਨਾਂ ਚੀਜ਼ਾਂ ਦਾ ਜਿਹੜਾ ਅਸਰ ਆ ਉਹ ਪੈਣਾ ਸ਼ੁਰੂ ਹੋ ਜਾਂਦਾ, ਅਗਰ ਆਪਾਂ ਕੋਸ਼ਿਸ਼ ਕਰਦੇ ਰਵਾਂਗੇ। ਤੇ ਫਿਰ ਮਹਾਰਾਜ ਜੀ ਵੀ ਆਪਣੀ ਜਿਹੜੀ ਆ ਝੋਲੀ ਆ ਖੁਸ਼ੀਆਂ ਨਾਲ ਭਰਦੇ ਨੇ। ਮਹਾਰਾਜ ਜੀ ਦੇਖਦੇ ਨੇ, ਦਿਲਾਂ ਦੀ ਜਾਣਨਹਾਰ ਨੇ ਵੀ ਇਹ ਕੋਸ਼ਿਸ਼ ਕਰ ਰਿਹਾ ਤੇ ਗੁਰੂ ਸਾਹਿਬ ਫਿਰ ਕਿਰਪਾ ਜ਼ਰੂਰ ਕਰਦੇ ਨੇ। ਉਹਨਾਂ ਦੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਹਿਲਦਾ ਜੀ, ਉਹ ਚਾਹਣ ਤਾਂ ਕੀ ਨਹੀਂ ਹੋ ਸਕਦਾ। ਸੋ ਕੋਸ਼ਿਸ਼ ਆਪਾਂ ਨੂੰ ਹਮੇਸ਼ਾ ਕਰਦੇ ਰਹਿਣੀ ਚਾਹੀਦੀ ਆ। ਸੋ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਜਿਹੜੇ ਤੁਸੀਂ ਕਮੈਂਟ ਵੀ ਕੀਤੇ ਸੀ ਉਹਨਾਂ ਦੇ ਰਿਪਲਾਈ ਵੀ ਤੁਹਾਨੂੰ ਮਿਲ ਗਏ ਹੋਣਗੇ। ਤੇ ਚਲੋ ਜੀ, ਹੁਣ ਵੀਡੀਓ ਦਾ ਵੀ ਕਰਦੇ ਐਂਡ। ਇੱਦਾਂ ਦੀ ਹੋਰ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਇੱਦਾਂ ਦੀ gurbani ਦੀ ਵੀਡੀਓ ਜਿਹੜੀ ਹੁੰਦੀ ਆ, ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ, ਕੋਈ ਹੋਰ ਵੀ ਗੁਰੂ ਸਾਹਿਬ ਦੇ ਚਰਨਾਂ ਦੇ ਨਾਲ ਜੁੜ ਸਕੇ। ਸੋ ਚਲੋ ਜੀ, ਵੀਡੀਓ ਦਾ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।